ਸਾਨੂੰ ਮਜਬੂਰਨ ਹੈਡ ਜਾਮ ਕਰਨਾ ਪਿਆ ਇੱਥੇ ਹੁਸੈਨੀ ਵਾਲੇ ਤੋਂ।
ਜਿਹੜਾ ਇਹ ਦਰਦ ਤੁਸੀਂ ਅੱਜ
ਇਹ ਪ੍ਰਸ਼ਾਸਨ ਨੇ, ਜਲ ਸਰੋਤ ਮਹਿਕਮੇ ਨੇ ਇੱਥੋਂ ਡਾਫ ਲਾ ਕੇ ਅੱਗੇ ਪਾਣੀ ਨਹੀਂ ਛੱਡਿਆ।
ਆਪਣੇ ਆਪ ਨੂੰ ਸਮਝ ਰਹੇ ਹੋ, ਕਿਉਂਕਿ ਜਿਹੜਾ ਐਡਾ ਵੱਡਾ ਇਕੱਠ ਹੈ, ਦਰਦ ਕਰਕੇ ਹੋ ਸਕਦਾ,
ਪਿੱਛੇ ਸੈਂਕੜਾਂ ਹਜ਼ਾਰਾਂ ਏਕੜ, ਜਿਹੜੇ ਸੈਂਕੜੇ ਪਿੰਡ ਨੇ, ਹਜ਼ਾਰਾਂ ਏਕੜ ਜਿਹੜਾ ਪਿੱਛੇ ਅਮ, ਝੋਨਾ ਫਸਲ ਕਿਸਾਨਾਂ ਦੀ ਉਹ ਸਾਰੀ ਡੋਬੀ ਹੋਈ ਹੈ।
ਉਵੇਂ ਆਪਾਂ ਵੀ ਬਾਹਰ ਨਹੀਂ ਨਿਕਲਦੇ।
ਪਹਿਲਾਂ ਤਾਂ ਹਰੀਕੇ ਹੈਡ ਤੋਂ ਪਿੱਛੇ ਕਿਸਾਨਾਂ ਨੂੰ ਡੋਬਿਆ, ਫਿਰ ਇਸ ਪਿੰਡ ਦੇ ਜਿਹੜੇ ਹੁਸੈਨੀਵਾਲ ਤੋਂ ਪਿੱਛੇ ਇਸ ਏਰੀਆ ਨੂੰ ਡੋਬਿਆ।
ਨਸੀਬ ਸਿੰਘ ਪੱਲਾ ਨੇ ਜਿਵੇਂ ਦੱਸਿਆ, ਮੈਂ ਤੁਹਾਡੇ ਪਿੰਡਾਂ ਦੇ ਵਿੱਚ ਦੋ ਹਜ਼ਾਰ ਤੇਈ ਤੋਂ ਬਾਅਦ ਹਰੇਕ ਪਿੰਡ ਦੇ ਵਿੱਚ ਗਿਆ ਹੋਵਾਂਗਾ, ਪਰ ਕਈ ਕਿਸਾਨ ਨਾ ਵੀ ਮਿਲੇ ਹੋਣਗੇ,
ਅਸੀਂ ਇਹ ਇਹ ਨਹੀਂ ਵੀ ਕਹਿੰਦੇ ਵੀ ਅੱਗੇ ਪਾਣੀ ਅਮ, ਤਕਰੀਬਨ ਛੱਡੋ, ਪਰ ਜਿੰਨਾ ਪਾਣੀ ਪਿੱਛੋਂ ਛੱਡਿਆ ਗਿਆ ਉਸ ਦੇ ਹਿਸਾਬ ਨਾਲ ਇੱਥੋਂ ਪਾਣੀ ਵੀ ਓਨਾ ਹੀ ਰਵਾਨਾ ਜਾਂ ਛੱਡਿਆ ਜਾਵੇ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋਵੇ।
ਪਰ ਉਹਨਾਂ ਸਾਥ ਨਹੀਂ ਮਿਲਿਆ। ਕੋਈ ਇਹ ਅੱਜ ਦਾ ਆਪਾਂ ਨੂੰ ਪਾਣੀ ਦਾ ਮੁੱਦਾ ਅੱਜ ਦਾ ਨਹੀਂ ਤੁਹਾਨੂੰ ਮਾਰ ਪੈ ਰਹੀ,
ਤਾਂ ਜਿਵੇਂ ਤੁਸੀਂ ਗੱਲ ਕੀਤੀ ਕਿ ਪਿੱਛੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਅਗਰ ਹੁਸੈਨੀ ਵਾਲੇ ਹੈਡ ਤੋਂ ਛੱਡਦੇ ਆ ਤਾਂ ਅੱਗੇ ਵੀ ਜਿਹੜੇ ਤੁਹਾਡੇ ਵਾਂਗੂ ਕਿਸਾਨ ਜਿਹੜੇ ਅੱਗੇ ਵੀ ਹੈਗੇ, ਜੇ ਜਲਾਲਾਬਾਦ ਕਰੀਏ, ਫਾਜ਼ਿਲਕਾ ਗੱਲ ਕਰੀਏ, ਤਾਂ ਉੱਥੇ ਵੀ ਮਾਰ ਪਊਗੀ ਫਿਰ।
ਇਹ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਮਾਰ ਪੈ ਰਹੀ ਹੈ। ਸਰਕਾਰਾਂ ਦਾ ਕੰਮ ਹੁੰਦਾ ਵਿਕਾਸ ਕਰਨਾ ਔਰ ਲੋਕਾਂ ਦੀ ਰੱਖਿਆ ਕਰਨੀ।
ਨਹੀਂ ਸਰ, ਇਸ ਤਰ੍ਹਾਂ ਨਾ ਜੇ ਉੱਥੋਂ ਚਾਲੀ ਹਜ਼ਾਰ ਕਿਊਸਕ ਛੱਡਿਆ ਗਿਆ ਹਰੀਕੇ ਹੈਡ ਤੋਂ ਤੇ ਓਨਾ ਹੀ ਇੱਥੋਂ ਛੱਡਿਆ ਜਾਵੇ ਤੇ ਓਨੇ ਜਿਹੜੇ ਅੱਗੋਂ ਡਰ ਨੇ ਉਹਨਾਂ ਅੱਗੋਂ ਛੱਡਿਆ ਜਾਵੇ, ਫਿਰ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ।
ਇਹ ਉੱਨੀ ਸੌ ਪੱਚੀ ਦੇ ਵਿੱਚ ਨਿਰਮਾਣ ਇਹਦਾ ਪਹਿਲਾਂ ਹੋਇਆ ਹੈਡ ਦਾ, ਹਰੀਕੇ ਹੈਡ ਬਾਅਦ ਵਿੱਚ ਉੱਨੀ ਸੌ ਇਕਵੰਜਾ ਦੇ ਵਿੱਚ ਸ਼ੁਰੂਆਤ ਹੋਈ ਹੈ।
ਜਦੋਂ ਇੱਥੋਂ ਡਾਫ ਲੱਗਦੀ ਹੈ, ਡਾਫ ਲਾਉਂਦੇ ਪਿੱਛੋਂ ਪਾਣੀ ਜ਼ਿਆਦਾ ਛੱਡਦੇ, ਇੱਥੋਂ ਡਾਫ ਲਾਉਂਦੇ ਆ ਤੇ ਸੈਂਕੜੇ ਪਿੰਡ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਝੋਨੇ ਬਰਬਾਦ ਹੋ ਜਾਂਦੇ ਨੇ, ਲੋਕੀ ਚੜ੍ਹ ਜਾਂਦੀ ਹੈ, ਬਹੁਤ ਬੁਰਾ ਹਾਲ ਹੁੰਦਾ ਕਿਸਾਨਾਂ ਦਾ।
ਇਹ ਗੰਗਾ ਜਿਹੜੀ ਨਹਿਰ ਵਗਦੀ ਹੈ ਰਾਜਸਥਾਨ ਨੂੰ ਜਾ ਰਹੀ ਆ, ਇਹ ਵੀ ਜ਼ਮੀਨ ਕਵਾਇਰ ਕੀਤੀ ਰਾਜੇ ਨੇ।
ਤਾਂ ਕੀ ਕਹੋਗੇ, ਅੱਜ ਜਿਹੜਾ ਰੋਡ ਜਾਮ ਕੀਤਾ ਹੈੱਡ ਵਰਕਸ, ਇਹ ਕਿੰਨੀ ਦੇਰ ਜਾਮ ਰਹੇਗਾ?
ਭਾਵੇਂ ਉਸ ਟਾਈਮ ਤੇ ਅੰਗਰੇਜ਼ਾਂ ਦਾ ਟਾਈਮ ਸੀ, ਪਰ ਇਹ ਜ਼ਮੀਨ ਕਵਾਇਰ ਕੀਤੀ ਗਈ ਹੈ ਬਾਉਂਡ ਏਰੀਆ ਵਾਸਤੇ ਕੋਈ ਜ਼ਮੀਨ।
ਜਿੰਨਾ ਚਿਰ ਤੱਕ ਇੱਥੇ ਪ੍ਰਸ਼ਾਸਨ ਨਾ ਆਇਆ, ਅਸੀਂ ਸਵੇਰ ਤੋਂ ਸੁਬਾਹ ਤੋਂ ਆਣ ਕੇ ਇੱਥੇ ਬੈਠੇ ਹੋਏ ਹਾਂ, ਪਰ ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਇੱਥੇ ਨਹੀਂ ਆਇਆ।
ਬਾਕੀ ਕੋਈ ਪੰਜਾਬ ਦੇ ਵਿੱਚ ਜਿਹੜੀਆਂ ਨਹਿਰਾਂ ਛੱਡ ਕੇ, ਹਰੀਕੇ
ਕੀ ਨਾਮ ਹੈ?
ਚਰਨਜੀਤ ਸਿੰਘ।
ਹੈਡ ਛੱਡ ਕੇ।
ਮੇਰਾ ਨਾਮ ਜਸਬੀਰ ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕਿਹੜੇ ਵਿਸ਼ੇ ਤੇ ਧਰਨਾ ਲਾਇਆ ਗਿਆ ਜੀ?
ਇਹ ਸਾਡੀ ਮਜਬੂਰੀ ਇਹ ਬਣ ਗਈ ਹੈ ਜੀ, ਉਹ ਹਰੀਕੇ ਹੈਡ ਤੋਂ ਪਾਣੀ ਡਿਸਚਾਰਜ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਜਥੇਬੰਦੀ ਵੱਲੋਂ ਦੋ ਵਾਰੀ ਧਰਨੇ ਲਗਾਏ ਗਏ ਵੀ ਇੱਥੋਂ ਜਿਹੜਾ ਨਾਲ ਦੀ ਨਾਲ ਹੁਸੈਨੀ ਵਾਲੇ ਬਾਰਡਰ ਤੋਂ ਪਾਣੀ ਜਿਹੜਾ ਰਿਲੀਜ਼ ਕੀਤਾ ਜਾਵੇ, ਤਾਂ ਕਿ ਸਾਡੇ ਜਿਹੜੇ ਕਿਸਾਨ ਨੇ ਹਰੀਕੇ ਤੋਂ ਅੱਗੇ ਔਰ ਹੁਸੈਨੀ ਵਾਲੇ ਤੋਂ ਪਿਛਲੀ ਸਾਈਡ ਬੈਠੇ, ਉਹ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਅੱਜ ਤੁਸੀਂ ਦੇਖਦੇ ਹੋ ਸਾਰੇ ਕਿਸਾਨ ਆਪਣਾ ਘਰ-ਬਾਰ ਛੱਡ ਕੇ ਇੱਥੇ ਆਉਣ ਲਈ ਮਜਬੂਰ ਹੋ ਗਏ, ਤਾਂ ਕਿ ਇਹਨਾਂ ਦੀਆਂ ਫਸਲਾਂ ਡੁੱਬ ਰਹੀਆਂ ਨੇ, ਇਹਨਾਂ ਦੇ ਜਿਹੜਾ ਪਸ਼ੂਆਂ ਦਾ ਚਾਰਾ ਉਹ ਵੀ ਖਤਮ ਹੋ ਰਿਹਾ ਹੈ। ਸੋ ਇਸ ਕਰਕੇ ਸਾਡੀ ਮਜਬੂਰੀ ਸੀ ਇੱਥੇ ਬੈਠਣਾ। ਸੋ ਅੱਜ ਆਣ ਕੇ ਅਸੀਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਔਰ ਪ੍ਰਸ਼ਾਸਨ ਨਾਲ ਜਾ ਕੇ ਸਾਨੂੰ ਜਿਹੜਾ ਹੈ ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਜਿਹੜਾ ਪਾਣੀ ਆ ਨਾਲ ਦੀ ਨਾਲ ਡਿਸਚਾਰਜ ਕਰਾਂਗੇ।
ਪ੍ਰਧਾਨ ਜੀ, ਕਿੰਨੇ ਕੁ ਜਿਹੜੇ ਪਿੰਡ ਆ ਜਿਹੜੇ ਲਪੇਟ ਚ ਆਏ ਪਾਣੀ?
ਪਿੰਡਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਤਕਰੀਬਨ ਸੱਤ ਜ਼ਿਲ੍ਹਿਆਂ ਦੇ ਹਜ਼ਾਰਾਂ ਪਿੰਡ ਨੇ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਔਰ ਮਾਰ ਵੀ ਬਹੁਤ ਵੱਡੀ ਪੈ ਚੁੱਕੀ ਆ। ਜੇ ਹਰੀਕੇ ਹੈਡ ਤੋਂ ਪਿਛਲੀ ਸਾਈਡ ਕਰੀਏ, ਕਰੀਬ ਸੱਤਰ ਪਿੰਡ ਜਿਹੜੇ ਨੇ ਕਪੂਰਥਲਾ ਦੇ ਔਰ ਤਰਨਤਾਰਨ ਦੇ ਜਿਹੜੇ ਆ, ਬਿਲਕੁਲ ਹੀ ਉਹਨਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ ਔਰ ਕਈ ਜਿਹੜੇ ਐਡਵਾਂਸ ਬੰਨ ਲਾਏ ਕਿਸਾਨਾਂ ਵੱਲੋਂ ਆਪਣੀ ਮਿਹਨਤ ਮਜ਼ਦੂਰੀ ਕਰਕੇ, ਉਹਨਾਂ ਨੂੰ ਟੁੱਟਣ ਦਾ ਖਤਰਾ ਬਣਿਆ ਹੋਇਆ। ਔਰ ਉਸ ਤੋਂ ਅੱਗੇ ਗੱਲ ਕਰੀਏ, ਹਰੀਕੇ ਹੈਡ ਤੋਂ ਫਿਰੋਜ਼ਪੁਰ ਜ਼ਿਲ੍ਹਾ ਤਰਨਤਾਰਨ ਦੇ ਅਨੇਕਾਂ ਪਿੰਡ ਨੇ, ਦਰਜਨਾਂ ਪਿੰਡ ਨੇ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ।
ਇਹ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਕਿਸਾਨਾਂ ਨੂੰ ਅਪੀਲ ਕਰਦਾ ਵੀ ਇਹ ਇਕਜੁੱਟ ਹੋ ਕੇ ਆਪਾਂ ਜਿਹੜਾ ਮਸਲਾ ਹੈ ਇਹ ਹੜ੍ਹ ਪੀੜਤਾਂ ਦਾ ਕਿੰਨੀ ਵਾਰ ਤੁਸੀਂ ਅੱਜ ਹੰਢਾ ਲਿਆ, ਸੱਤਰ ਤੋਂ ਲੈ ਕੇ ਕਿੰਨੇ ਸਾਲ ਹੀ ਹੋ ਗਏ ਆ, ਜਿਹੜੇ ਸੱਤਰ ਸਾਲ ਹੋ ਗਏ ਇਹਨਾਂ ਕਿਸਾਨਾਂ ਨੂੰ ਇਹ ਦਰਦ ਝੱਲਦਿਆਂ, ਔਰ ਇਕੱਠੇ ਹੋਣ ਦੀ ਲੋੜ ਹੈ ਹੜ੍ਹ ਪੀੜਤਾਂ ਨੂੰ। ਕਿੰਨੀ ਵਾਰ ਤੁਸੀਂ ਏਦਾਂ ਧਰਨੇ ਲਾ ਕੇ ਪਾਣੀ ਚੁਗਾਓਗੇ? ਇਸ ਦਾ ਪੱਕੇ ਹੱਲ ਲਈ ਆਪਾਂ ਜਿਹੜਾ ਹੈ ਸਰਕਾਰ ਕੋਲੇ ਆਵਾਜ਼ ਉਠਾਈ ਹੋਈ ਆ, ਉਹਦਾ ਸਮਰਥਨ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਵਿਸ਼ਵਾਸ ਹੋਇਆ ਗਿਆ?
ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਸਾਡੀ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਨਾਲ ਲੈ ਕੇ ਉੱਥੇ ਗਏ ਨੇ ਔਰ ਜਿਹੜਾ ਪਾਣੀ ਨਾਲ ਦੀ ਨਾਲ ਡਿਸਚਾਰਜ ਕੀਤਾ ਗਿਆ ਔਰ ਜਿਹੜਾ ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਪਿੱਛੇ ਫਲੋ ਘਟਦਾ ਨਹੀਂਗਾ।
ਪ੍ਰਧਾਨ ਜੀ, ਧਰਨਾ ਜਿਹੜਾ ਸਮਾਪਤ ਕਰ ਦਿੱਤਾ ਗਿਆ ਕਿ ਨਿਰੰਤਰ ਚੱਲ ਰਿਹਾ?
ਹਾਂਜੀ, ਅਸੀਂ ਇੱਥੇ ਹੁਣ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਤੁਸੀਂ ਬੈਠੋ, ਅਸੀਂ ਹਜੇ ਆਉਣਗੇ ਐਸਡੀਐਮ ਸਾਹਿਬ ਇੱਥੇ, ਉਹ ਆਪਣਾ ਵਿਸ਼ਵਾਸ ਦਿਵਾਉਣਗੇ। ਉਸ ਤੋਂ ਬਾਅਦ ਸਾਡੀ ਆਪਦੀ ਮੀਟਿੰਗ ਕਰਕੇ ਅਗਲੀ ਜਿਹੜੀ ਆ ਰਣਨੀਤੀ ਕੀਤੀ ਜਾਵੇਗੀ ਔਰ ਜਿਹੜੇ ਵੀ ਬੰਨੇ ਜਾਣਾ ਹੋਇਆ ਉਹ ਜਾਵਾਂਗੇ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਸਰਜੀਤ ਸਿੰਘ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਹੈ ਜੀ?
ਦੇਖੋ ਜੀ, ਅੱਜ ਜਿਹੜਾ ਇੱਥੇ ਸਾਡੀਆਂ ਬਹੁਤ ਸਤਿਕਾਰਯੋਗ ਜਥੇਬੰਦੀਆਂ ਨਾਲ ਆਈਪੀਡੀ, ਹੜ੍ਹ ਪੀੜਤ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਇੱਥੇ ਜਿਹੜੇ ਪਹੁੰਚੇ ਹੋਏ ਨੇ, ਹੋਰ ਵੀ ਜਿਹੜੇ ਆਮ ਪਿੰਡਾਂ ਦੇ ਵਿੱਚੋਂ ਲੋਕ ਨਿਕਲ ਕੇ ਪਹੁੰਚੇ ਹੋਏ ਨੇ। ਦੇਖੋ, ਮਸਲਾ ਪਿਛਲੇ ਅੱਠ ਦਸ ਦਿਨ ਤੋਂ ਚੱਲ ਰਿਹਾ ਹੈ ਕਿ ਹਰੀਕੇ ਹੈਡ ਤੋਂ ਜਿਹੜਾ ਪਾਣੀ ਰਿਲੀਜ਼ ਕਰ ਦਿੰਦੇ ਨੇ ਔਰ ਹੁਸੈਨੀ ਵਾਲੇ ਤੋਂ ਜਿਹੜਾ ਇਹ ਡਾਫ ਲਾ ਦਿੰਦੇ ਨੇ। ਜਿੰਨਾ ਏਰੀਆ ਹਰੀਕੇ ਹੈਡ ਤੋਂ ਲੈ ਕੇ ਹੁਸੈਨੀ ਵਾਲੇ ਤੱਕ ਏ, ਉਹ ਬਿਲਕੁਲ ਸਾਰੇ ਦਾ ਸਾਰਾ ਜਿਹੜਾ ਵਿੱਚ ਫਸਲਾਂ ਤਬਾਹ ਹੋ ਚੁੱਕੀਆਂ ਲੋਕਾਂ ਦੀਆਂ। ਇੱਥੋਂ ਤੱਕ ਕਿ ਘਰਾਂ ਦੇ ਵਿੱਚ ਪਾਣੀ ਵੜਨ ਨੂੰ ਜਿਹੜਾ ਉਹ ਪਹੁੰਚ ਚੁੱਕਿਆ। ਔਰ ਇੱਥੇ ਕੁਝ ਦਿਨ ਪਹਿਲਾਂ ਇਹ ਜਿਹੜੇ ਦਰ ਚੁਕਾਏ ਸੀ ਕਿ ਇਸ ਤਰ੍ਹਾਂ ਹੀ ਇਕੱਠ ਕਰਕੇ, ਉਸ ਦਿਨ ਇਹਨਾਂ ਨੇ ਦਰ ਚੱਕ ਦਿੱਤੇ। ਇੱਥੋਂ ਜਾਣ ਤੋਂ ਬਾਅਦ ਚ ਇਹਨਾਂ ਨੇ ਜਿਹੜਾ ਕੱਲ ਪਰਸੋਂ ਦੇ ਦਰ ਫਿਰ ਥੱਲੇ ਡਾਊਨ ਕਰ ਦਿੱਤੇ ਨੇ ਔਰ ਪਿੱਛੇ ਜਿਹੜੀ ਡਾਬ ਲੱਗੀ ਹੋਈ ਆ। ਦੋ ਗੱਲਾਂ ਦੇ ਵਿੱਚ ਕਰਦਾ ਪ੍ਰਸ਼ਾਸਨ। ਦੇਖੋ, ਹਰੀਕੇ ਹੈਡ ਤੋਂ ਪਾਣੀ ਜੇ ਇਹਨਾਂ ਨੇ ਚਾਲੀ ਹਜ਼ਾਰ ਰਿਲੀਜ਼ ਕੀਤਾ ਤੇ ਹੁਸੈਨੀ ਵਾਲੇ ਤੋਂ ਇਹ ਕਹਿ ਰਹੇ ਨੇ ਸੀ ਅਸੀਂ ਵੀ ਇੱਥੋਂ ਚਾਲੀ ਹਜ਼ਾਰ ਰਿਲੀਜ਼ ਕੀਤਾ। ਜੇ ਦੋਨਾਂ ਜਗ੍ਹਾ ਤੋਂ ਚਾਲੀ ਹਜ਼ਾਰ ਇਹਨਾਂ ਨੇ ਰਿਲੀਜ਼ ਕੀਤਾ ਹੋਇਆ ਹੈ ਤਾਂ ਫਿਰ ਦੇਖੋ ਡਾਬ ਲੱਗਣ ਦਾ ਜਿਹੜਾ ਪਾਣੀ ਪਿਛਲੇ ਕੱਲ ਤੋਂ ਜਾਂ ਪਰਸੋਂ ਤੋਂ ਚੜ੍ਹਨ ਲੱਗਾ ਹੋਇਆ ਹੈ, ਲਗਾਤਾਰ ਦੋ ਦੋ ਫੁੱਟ ਪਾਣੀ ਇੱਕੇ ਇੱਕੇ ਟਾਈਮ ਤੇ ਚੜ੍ਹ ਰਿਹਾ, ਤਾਂ ਉਹ ਪਾਣੀ ਕਿੱਥੋਂ ਆਇਆ? ਜਾਂ ਤਾਂ ਰਿਪੋਰਟ ਹਰੀਕੇ ਵਾਲੇ ਜਿਹੜੇ ਨੇ ਉਹ ਸਹੀ ਨਹੀਂ ਦੇ ਰਹੇ, ਜਾਂ ਇਹਦਾ ਮਤਲਬ ਇਹ ਝੂਠ ਬੋਲ ਰਹੇ ਨੇ। ਦੋ ਗੱਲਾਂ ਨੇ, ਦੋਨਾਂ ਗੱਲਾਂ ਦਾ ਜਿਹੜਾ ਨਿਤਾਰਾ ਏ ਉਹ ਇਹਨਾਂ ਦੇ ਅਧਿਕਾਰੀ ਇੱਥੇ ਆ ਕੇ ਕਰਨ। ਅਜੇ ਤੱਕ ਜਿਹੜਾ ਸਵੇਰ ਦਾ ਇੱਥੇ ਅਧਿਕਾਰੀ ਨਹੀਂ ਪਹੁੰਚਿਆ, ਸੀਆਈਡੀ ਦੇ ਰਾਹੀਂ ਡੀਸੀ ਸਾਹਿਬ ਤੱਕ ਜਿਹੜੀ ਉਹ ਗੱਲਬਾਤ ਪਹੁੰਚ ਚੁੱਕੀ ਹੈ। ਜੇਕਰ ਇੱਥੇ ਇਹਨਾਂ ਦਾ ਕੋਈ ਅਧਿਕਾਰੀ ਨਹੀਂ ਆਉਂਦਾ ਤਾਂ ਦੇਖੋ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਵਿੱਚ ਹੀ ਅਸੀਂ ਇੱਥੇ ਜਿਹੜੀ ਸਲਾਹ ਮਸ਼ਵਰਾ ਕਰਕੇ ਫਿਰ ਕੋਈ ਨਾ ਕੋਈ ਵੱਡਾ ਜਿਹੜਾ ਐਕਸ਼ਨ ਹੈ ਉਹ ਜ਼ਰੂਰ ਕਰਾਂਗੇ। ਜਾਂ ਤੁਸੀਂ ਸਾਨੂੰ ਸਾਰਿਆਂ ਨੂੰ ਡੋਬ ਦਿਓ ਤੇ ਜਾਂ ਇਹ ਜਿਹੜਾ ਇੱਥੋਂ ਵਾਲੇ ਚੱਕ ਕੇ ਤੇ ਪਾਕਿਸਤਾਨ ਵਾਰ-ਵਾਰ ਕਹਿ ਰਿਹਾ ਵੀ ਸਾਨੂੰ ਪਾਣੀ ਦਿਓ ਤੇ ਪਾਕਿਸਤਾਨ ਨੂੰ ਪਾਣੀ ਨਹੀਂ ਛੱਡਿਆ ਜਾ ਰਿਹਾ। ਦੇਖੋ, ਜੇ ਪਾਕਿਸਤਾਨ ਨੂੰ ਤੁਸੀਂ ਕਹਿ ਰਿਹਾ ਤਾਂ ਪਾਣੀ ਛੱਡ ਦਿਓ, ਅਸੀਂ ਪਾਣੀ ਨੂੰ ਮਗਰ ਕੀ ਕਰਨਾ ਹੈ?
ਜ਼ਰੂਰਤ ਪੈਣ ਤੇ ਸਾਨੂੰ ਕੋਈ ਨਹੀਂ ਦਿੰਦਾ, ਪਰ ਡੋਬਣ ਵਾਸਤੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਨੇ ਦਰਿਆਵਾਂ ਦੇ ਵਿੱਚ। ਕਿਸੇ ਸਰਕਾਰ ਨੇ ਅਜੇ ਤੱਕ ਕੋਈ ਦਰਿਆਵਾਂ ਦਾ ਪੱਕਾ ਹੱਲ ਨਹੀਂ ਕੱਢਿਆ ਔਰ ਜਿਹੜੇ ਲਗਾਤਾਰ ਪਿੱਛੇ ਲੋਕ ਡੁੱਬ ਰਹੇ ਨੇ, ਫਸਲ ਤਬਾਹ ਹੋ ਰਹੀ ਹੈ। ਸੋ ਉਹਦੇ ਤੇ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕਰ ਰਹੇ ਹਾਂ ਕਿ ਇੱਥੇ ਪਹੁੰਚ ਕੇ ਗੱਲਬਾਤ ਕੀਤੀ ਜਾਵੇ, ਕਿੰਨਾ ਪਾਣੀ ਤੁਸੀਂ ਰਿਲੀਜ਼ ਪਿੱਛੋਂ ਕੀਤਾ, ਕਿੰਨਾ ਇੱਥੋਂ ਕਰ ਰਹੇ ਜੀ, ਉਹਦੇ ਤੇ ਗੱਲਬਾਤ ਕਰੋ। ਔਰ ਜਿਹੜਾ ਪਾਣੀ ਜੇ ਪਿੱਛੋਂ ਜ਼ਿਆਦਾ ਆ ਰਿਹਾ ਤਾਂ ਇੱਥੋਂ ਰਿਲੀਜ਼ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਦਰਿਆਵਾਂ ਵਾਲੇ ਨੇ ਉਹ ਬਚ ਸਕਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।